ਖੁਦੀ ਮਿਟੀ ਤਬ ਸੁਖ ਭਏ, ਮਨ ਤਨ ਭਏ ਅਰੋਗ, ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੇ ਜੋਗ। ਗੁਰੂ ਸਾਹਿਬ ਜੀ ਸਮਝਾਉਂਦੇ, ਕਹਿੰਦੇ ਕਿ ਜਦੋਂ ਖੁਦੀ ਮਿਟ ਗਈ, ਯਾਨੀ ਕਿ ਕਰਤੇ ਦਾ ਭਾਉ, ਹੰਕਾਰ, ਮੈਂ ਮੇਰੀ ਮਿਟੀ, ਕਹਿੰਦੇ ਉਦੋਂ ਸੁੱਖ ਆ ਕੇ ਮੇਰੇ ਅੰਦਰ ਵਸ ਗਿਆ। ਕਿਉਂ? ਕਿਉਂਕਿ ਜਿੱਥੇ ਮੈਂ ਆ ਉੱਥੇ ਤੂੰ ਨਹੀਂ ਹੋ ਸਕਦਾ ਤੇ ਜਿੱਥੇ ਤੂੰ ਹੈ ਉੱਥੇ ਮੈਂ ਨਹੀਂ ਰਹਿੰਦੀ। ਜਬ ਹਮ ਹੋਤੇ ਤਬ ਤੂੰ ਨਹੀਂ। ਫਿਰ ਇਹ ਗੱਲ ਸਮਝ ਆਈ ਕਿ ਸਭ ਕੁਝ ਕਰਨ ਵਾਲਾ ਤਾਂ ਤੂੰ ਹੀ ਹੈ ਤੇ ਤੇਰੇ ਕੀਤਿਆਂ ਹੀ ਸਭ ਕੁਝ ਹੋ ਰਿਹਾ ਹੈ, ਮੇਰੇ ਵੱਸ ਤਾਂ ਕੁਝ ਵੀ ਨਹੀਂ ਹੈ। ਕਦੋਂ? ਜਦੋਂ ਖੁਦੀ ਮਿਟ ਗਈ। ਫਿਰ ਮਨ ਤੇ ਤਨ ਦੋਨੋਂ ਅਰੋਗ ਹੋ ਗਏ, ਕਿਉਂਕਿ ਰੋਗ ਕਾਹਦਾ ਲੱਗਾ ਸੀਗਾ? ਖੁਦੀ ਦਾ, ਯਾਨੀ ਹਉਮੈ ਦਾ ਰੋਗ ਲੱਗਾ ਸੀਗਾ। ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੇ ਜੋਗ। ਜਿਵੇਂ ਹੀ ਖੁਦੀ ਖਤਮ ਹੋਈ, ਮੁੱਕੀ, ਉਸ ਤੋਂ ਬਾਅਦ ਪਰਮੇਸ਼ਰ ਦ੍ਰਿਸ਼ਟੀ ਆਣਾ ਸ਼ੁਰੂ ਹੋ ਗਿਆ, ਦਿਸਣਾ ਸ਼ੁਰੂ ਹੋ ਗਿਆ ਤੇ ਫਿਰ ਉਸ ਦੀ ਦੇਖ ਦੇਖ ਕੇ ਮੈਂ ਸੇਵਾ ਕੀਤੀ, ਕਿਉਂਕਿ ਹੁਣ ਤੱਕ ਤਾਂ ਸੇਵਾ ਬਿਨਾਂ ਦੇਖਿਆ ਹੀ ਹੋ ਰਹੀ ਸੀ, ਜਾਣਿਆ ਹੀ ਨਹੀਂ ਸੀਗਾ। ਲੇਕਿਨ ਜਿਵੇਂ ਖੁਦੀ ਮਿਟੀ, ਉਹ ਪ੍ਰਗਟ ਹੋ ਗਿਆ ਤੇ ਦੇਖ ਦੇਖ ਕੇ ਉਸ ਦੀ ਸੇਵਾ ਹੋਈ। ਨਦਰੀ ਸਤਿਗੁਰ ਸੇਵੀਐ, ਨਦਰੀ ਸੇਵਾ ਹੋਏ, ਨਦਰੀ ਇਹ ਮਨ ਵਸ ਆਵੇ, ਨਦਰੀ ਮਨ ਨਿਰਮਲ ਹੋਏ।